ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਅੱਜ ਕਰ ਲਿਆ ਜੀ ਸਮਾਨ ਪੈਕ ਤੇ ਜਾ ਰਹੇ ਹਾਂ ਜੀ ਸਮਰੱਥ ਦੇ ਨਾਨਕੇ, ਉਹਦੀ ਨਾਨੀ ਕੋਲ ਅੰਮ੍ਰਿਤਸਰ। ਤੇ ਰੱਖ ਲਿਆ ਆਪਾਂ ਸਮਾਨ। ਇਹ ਰੱਖਤਾ ਅਸੀਂ ਕਾਕੇ ਦਾ ਸਮਾਨ, ਸਮਰੱਥ ਦਾ। ਤੇ ਆਪਣੀ ਲੈ ਲਈ ਪਾਣੀ ਦੀ ਬੋਤਲ ਤੇ ਇੱਧਰ ਰੱਖਦੀ ਪਈ ਹੈ ਮੈਡਮ ਆਪਣਾ ਸਮਾਨ।
ਲੋ ਜੀ, ਅਸੀਂ ਚੱਲ ਪਏ ਹਾਂ ਅੰਮ੍ਰਿਤਸਰ ਨੂੰ। ਸਰਦਾਰ ਸਾਹਿਬ ਚਲਾ ਰਹੇ ਨੇ ਗੱਡੀ। ਪਹਿਲੇ ਅਸੀਂ ਅੱਗੇ ਬੈਠੇ ਸੀ, ਪਰ ਇਹ ਹੈ ਕਿ ਅੱਗੇ ਥੋੜ੍ਹੀ ਧੁੱਪ ਹੋਣ ਕਰਕੇ ਅਸੀਂ ਬੇਬੀ ਨੂੰ ਪਿੱਛੇ ਕੈਰੀ ਕੋਟ ਵਿੱਚ ਪਾਇਆ ਹੋਇਆ ਤੇ ਮੈਂ ਇਹਦੇ ਨਾਲ ਬੈਠੀ ਹੋਈ ਹਾਂ। ਥੋੜ੍ਹਾ ਸਮਾਨ ਸੀ ਸਾਡਾ। ਸਰਦਾਰ ਸਾਹਿਬ, ਕਿੱਥੇ ਚੱਲੇ ਅੱਜ?
ਅੱਜ ਚੱਲੇ हैं ਅੰਮ੍ਰਿਤਸਰ ਸਾਹਿਬ।
ਹਾਂ।
ਅੱਜ ਚੱਲੇ ਹਾਂ ਸਮਰੱਥ ਦੀ ਨਾਨੀ ਕੋਲ।
ਹਾਂਜੀ, ਨਾਲੇ ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਨਾਲੇ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਾਵਾਂਗੇ। ਤੇ ਚਲੋ ਤੁਹਾਨੂੰ ਵੀ ਦਿਖਾਉਂਦੇ ਆ।
ਸਮਾਨ ਆਪਾਂ ਸਾਰਾ ਰੱਖਤਾ ਘਰੇ ਤੇ ਹੁਣ ਆਪਾਂ ਜਾ ਰਹੇ ਹਾਂ ਜੀ ਬਾਬਾ ਦੀਪ ਸਿੰਘ ਗੁਰਦੁਆਰੇ ਸ਼ਹੀਦਾਂ ਸਾਹਿਬ। ਤੇ ਇੱਥੇ ਆਪਾਂ ਜਾਂਦੇ ਪਏ ਸੀ ਰਾਤ ਨੂੰ, ਕਿਉਂਕਿ ਦਿਨੇ ਇੱਕ ਤੇ ਗਰਮੀ ਬਹੁਤ ਸੀ। ਦਿਨੇ ਜ਼ਿਆਦਾ ਗਰਮੀ ਹੋਣ ਕਰਕੇ ਆਪਾਂ ਫਿਰ ਰਾਤ ਨੂੰ ਗਏ ਗੁਰਦੁਆਰਾ ਸਾਹਿਬ। ਇੱਕ ਤੇ ਆਪਾਂ ਪਹੁੰਚੇ ਸਾਂ ਜਦੋਂ ਸੁੱਖ ਆਸਣ ਦਾ ਟਾਈਮ ਚੱਲਦਾ ਪਿਆ ਸੀ।
ਕਾਜ ਰਚਾਇਆ, ਧੰਨ ਹਿਰਦੈ ਨਾਮ ਵਿਕਾਸੀ।
ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਆਪਾਂ ਜਾਂਦੇ ਪਏ ਸੀ ਘਰੇ। ਘਰੇ ਜਾ ਕੇ ਆਪਾਂ ਕਰਨੇ ਸੀ ਕੱਪੜੇ ਚੇਂਜ ਤੇ ਉਸ ਤੋਂ ਬਾਅਦ ਜਾਣਾ ਸੀ ਆਪਾਂ ਅਲਫਾ 1। ਉੱਥੇ ਆਪਾਂ ਕਰਵਾਈਆਂ ਸੀ ਮੂਵੀਜ਼ ਦੀਆਂ ਟਿਕਟਸ ਬੁੱਕ। ਫਿਰ ਆਪਾਂ ਜਾਣਾ ਸੀ ਮੂਵੀ ਦੇਖਣ, ਪਰ ਪਹਿਲੇ ਕਹਿੰਦੇ ਸੀ ਖਾਣੀ ਆ ਆਈਸਕ੍ਰੀਮ। ਉਹ ਫਿਰ ਆਪਾਂ ਗਏ ਮਦਰ ਡੇਅਰੀ 'ਤੇ, ਉੱਥੋਂ ਆਪਾਂ ਖਾਧੀਆਂ ਪਹਿਲਾਂ ਆਈਸਕ੍ਰੀਮਸ। ਆਈਸਕ੍ਰੀਮ ਖਾਣ ਤੋਂ ਬਾਅਦ ਫਿਰ ਆਪਾਂ ਗਏ ਘਰੇ ਅਤੇ ਕੀਤੇ ਕੱਪੜੇ ਚੇਂਜ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਅਲਫਾ 1। ਉੱਥੇ ਕਰਾਈਆਂ ਹੋਈਆਂ ਸੀ ਸਾਡੀਆਂ ਟਿਕਟਸ ਬੁੱਕ ਪੰਜਾਬੀ ਮੂਵੀ ਸਰਬਾਲਾ ਜੀ ਦੀਆਂ। ਸਾਰੀ ਹੀ ਸਟਾਰ ਕਾਸਟ ਨੇ ਵਧੀਆ ਕੰਮ ਕੀਤਾ ਇਸ ਫਿਲਮ ਵਿੱਚ। ਕਰੈਕਟਰ ਸਾਰੇ ਵਧੀਆ ਸੀ, ਕੰਸੈਪਟ ਵੀ ਵਧੀਆ ਸੀ ਫਿਲਮ ਦਾ। ਕੁਛ ਕੁ ਪਾਰਟ ਲਾਏ ਹੋਏ ਨੇ ਮੈਂ ਮੂਵੀ ਦੇ, ਬਟ ਮੈਂ ਇਹਨਾਂ ਦੀ ਆਵਾਜ਼ ਨਹੀਂ ਦੇ ਸਕਦਾ ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਕਾਪੀਰਾਈਟ ਆ ਜਾਂਦਾ। ਕੰਮ ਸਾਰਿਆਂ ਨੇ ਵਧੀਆ ਕੀਤਾ ਸੀ। ਪਰਿਵਾਰਕ ਫਿਲਮ ਆ, ਤੁਸੀਂ ਸਾਰੇ ਆਪਣੀ ਫੈਮਿਲੀ ਨੂੰ ਨਾਲ ਲਿਜਾ ਕੇ ਵੇਖ ਸਕਦੇ ਹੋ। ਵਧੀਆ ਕੰਮ ਕੀਤਾ ਸਾਰਿਆਂ ਨੇ, ਤਕਰੀਬਨ ਹੀ ਹਰ ਕਲਾਕਾਰ ਨੇ ਆਪਣੀ ਵਧੀਆ ਕਲਾਕਾਰੀ ਦਿਖਾਈ ਇਸ ਫਿਲਮ 'ਚ। 10 ਚੋਂ 8 ਨੰਬਰ ਤੇ ਹੈ ਹੀ ਨੇ ਇਸ ਮੂਵੀ ਨੂੰ। ਮੂਵੀ ਦੇਖਣ ਤੋਂ ਬਾਅਦ ਆਪਾਂ ਆ ਗਏ ਘਰੇ ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵਾਲਾ ਵਲੋਗ ਵੀ ਪਸੰਦ ਆਇਆ ਹੋਏਗਾ। ਮਿਲਦੇ ਹਾਂ ਤੁਹਾਨੂੰ ਆਪਣੇ ਨੈਕਸਟ ਵਲੋਗ 'ਚ। ਧੰਨਵਾਦ ਜੀ।